ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਬੱਕਰੀ ਪਾਲਕ ਵੀਰਾਂ ਨੂੰ ਖੁਸ਼ਖਬਰੀ ਦੇ ਰਹੇ ਜੀ ਮੁੱਲਾਪੁਰ ਬੱਕਰਾ ਮੰਡੀ ਬੰਨੀਓ, ਜਿਹੜੀ ਕਿ ਮੰਡੀ ਹਰ ਸ਼ਨੀਵਾਰ ਨੂੰ ਲੱਗਦੀ ਆ ਬਹੁਤ ਵੱਡੀ ਪੱਧਰ ਤੇ। ਇਹ ਮੰਡੀ ਤਕਰੀਬਨ ਤਿੰਨ ਸਾਲ ਤੋਂ ਜ਼ਿਆਦਾ ਪੁਰਾਣੀ ਹੋ ਚੁੱਕੀ ਆ। ਬਹੁਤ ਵਧੀਆ ਵਧੀਆ ਨਸਲ ਦੀਆਂ ਬੱਕਰੀਆਂ, ਬੀਟਲ, ਕ੍ਰਾਸ ਬੀਟਲ, ਬਰਬਰੀ ਨਸਲ ਦੀਆਂ ਭੇਡਾਂ ਆਦਿ ਇੱਥੇ ਤੁਹਾਨੂੰ ਮਿਲਦੀਆਂ ਹਨ। ਤੇ ਨਾਲ ਹੀ ਤੁਹਾਨੂੰ ਖੁਸ਼ਖਬਰੀ ਦੇ ਰਹੇ ਆ ਕਿ ਮੁੱਲਾਪੁਰ ਬੱਕਰਾ ਮੰਡੀ ਬੰਨੀਓ ਬਹੁਤ ਵੱਡਾ ਇੱਕ ਕੈਂਪ ਲੱਗ ਰਿਹਾ, ਟ੍ਰੇਨਿੰਗ ਕੈਂਪ, ਜਿਹਦੇ ਵਿੱਚ ਬੱਕਰੀ ਫਾਰਮ ਕਿਸ ਤਰ੍ਹਾਂ ਦੇ ਚਲਾਉਣੇ ਆ, ਕਿੱਦਾਂ ਅਸੀਂ ਥੋੜੀ ਜਗ੍ਹਾ ਦੇ ਵਿੱਚ ਵੱਧ ਬੱਕਰੀਆਂ ਤੋਂ ਕਿੱਦਾਂ ਕੰਮ ਲੈਣਾ ਵਾ, ਕਿੰਨੀਆਂ ਕੁ ਅਸੀਂ ਬੱਕਰੀਆਂ ਰੱਖਣੀਆਂ ਨੇ, ਕਿਸ ਤਰ੍ਹਾਂ ਦੀ ਬੱਕਰੀ ਰੱਖਣੀ ਆ ਤੇ ਕਿਹੜੇ ਆਧਾਰ ਤੇ ਅਸੀਂ ਕੰਮ ਕਰਨਾ ਵਾ। ਬੱਕਰੀ ਦਾ ਜਿਹੜਾ ਕੰਮ ਆ, ਕਾਰੋਬਾਰ ਆ, ਬਹੁਤ ਵਧੀਆ ਵਾ। ਸਾਈਡ ਬਿਜ਼ਨਸ ਆ ਇਹ ਖੇਤੀ ਦੇ ਨਾਲ ਨਾਲ, ਤੇ ਜਿਹੜਾ ਨੌਕਰੀ ਦੇ ਨਾਲ ਵੀ ਇਹ ਸਾਈਡ ਬਿਜ਼ਨਸ ਆ। ਬਹੁਤ ਥੋੜਾ ਕੰਮ ਕਰਨਾ ਪੈਂਦਾ ਵਾ, ਥੋੜੀ ਖੁਰਾਕ ਖਾ ਕੇ ਜ਼ਿਆਦਾ ਆਪਾਂ ਨੂੰ ਇਹ ਆਮਦਨ ਦਿੰਦੀਆਂ ਨੇ। ਤੇ ਇਹ ਇਸੇ ਆਮਦਨ ਨੂੰ ਮੁੱਖ ਰੱਖਦੇ ਆ ਸਰਕਾਰ ਵੱਲੋਂ ਵੀ ਇੱਕ ਉਪਰਾਲਾ ਕੀਤਾ ਗਿਆ ਕਿ ਜਿਹੜਾ ਸਾਨੂੰ ਬੱਕਰੀਆਂ ਦੇ ਉੱਪਰ ਲੋਨ ਮਿਲਣ ਲੱਗ ਗਿਆ। ਤੇ ਇਹ ਸਰਕਾਰ ਦਾ ਵੀ ਅਸੀਂ ਧੰਨਵਾਦ ਕਰਦੇ ਆ ਕਿ ਜਿਹੜਾ ਬੈਂਕਾਂ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦੇ ਆ ਜਿਹੜੇ ਕਿ ਲੋਨ ਪਾਸ ਕਰਦੇ ਨੇ। ਲੋਨ ਪਾਸ ਨਹੀਂ ਸਾਨੂੰ ਕਰਾਉਣੇ ਆਉਂਦੇ। ਜ਼ਿਆਦਾਤਰ ਨੱਬੇ ਪਰਸੈਂਟ ਲੋਕਾਂ ਨੂੰ ਇਹ ਨਹੀਂ ਪਤਾ, ਸਾਡੇ ਵੀਰਾਂ ਨੂੰ, ਕਿ ਲੋਨ ਅਸੀਂ ਕਿਵੇਂ ਪਾਸ ਕਰਵਾਉਣਾ, ਉਹਦੇ ਵਾਸਤੇ ਕੀ ਚਾਹੀਦਾ ਹੁੰਦਾ ਸਾਨੂੰ। ਜਿਹੜਾ ਮੁੱਲਾਪੁਰ ਬੱਕਰਾ ਮੰਡੀ ਬੰਨੀਓ ਵੀਰੇ ਕੈਂਪ ਲੱਗਣਾ, ਉਹਦੇ ਵਿੱਚ ਤੁਹਾਨੂੰ ਜਿਹੜੇ ਵੀਰ ਲੋਨ ਪਾਸ ਕਰਦੇ ਨੇ ਬੈਂਕਾਂ ਵਾਲੇ ਵੀਰਾਂ ਨਾਲ ਵੀ ਮਿਲਾਵਾਂਗੇ, ਤੇ ਜਿਹੜਾ ਵੀਰ ਪਾਸ ਕਰਦਾ ਵਾ, ਫਾਰਮ ਭਰੂਗਾ, ਉਹਦੇ ਨਾਲ ਵੀ ਮਿਲਾਵਾਂਗੇ। ਤੇ ਦੂਸਰੇ ਨੰਬਰ ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਮੁੱਲਾਪੁਰ ਮੰਡੀ ਬੰਨੀਓ ਤੁਹਾਨੂੰ ਜਿਹੜਾ ਸਰਟੀਫਿਕੇਟ ਦਿੱਤਾ ਜਾਣਾ ਉਹ ਸਰਕਾਰੀ ਦਿੱਤਾ ਜਾਊਗਾ। ਇਹਦੇ ਵਿੱਚ ਡਾਕਟਰ ਸਾਹਿਬ ਆ ਜਿਹੜੇ ਉਹ ਵੀ ਸਰਕਾਰੀ ਆਉਣਗੇ, ਜਿਹੜੇ ਕਿ ਆਪਣੇ ਤਜਰਬੇ ਸ਼ੇਅਰ ਕਰਨਗੇ ਤੁਹਾਡੇ ਨਾਲ। ਬਾਕੀ ਜਿਹੜੇ ਸਾਡੇ ਪੁਰਾਣੇ ਪਾਲੀ ਨੇ ਤਜਰਬੇਕਾਰ, ਜਿਨ੍ਹਾਂ ਨੇ ਡਾਕਟਰਾਂ ਤੋਂ ਉੱਪਰ ਉੱਠ ਕੇ ਵੀ ਆਪਣੇ ਫਾਰਮ ਨੂੰ ਕਾਮਯਾਬ ਕੀਤਾ, ਉਹ ਵੀ ਵੀਰ ਇੱਥੇ ਆ ਕੇ ਟ੍ਰੇਨਿੰਗ ਦੇਣਗੇ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਸ ਟ੍ਰੇਨਿੰਗ ਕੈਂਪ ਦਾ ਫਾਇਦਾ ਉਠਾਓ। ਇਹਦੀ ਸਿਕਿਉਰਿਟੀ ਇੱਕ ਹਜ਼ਾਰ ਰੁਪਈਆ ਤੇ ਟੋਟਲ ਫੀਸ ਹੈ ਇਹਦੀ ਚਾਰ ਹਜ਼ਾਰ ਰੁਪਈਆ, ਤੇ ਜਿਹਦੇ ਵਿੱਚ ਹੀ ਸਾਰਾ ਖਰਚਾ ਹੋਵੇਗਾ ਰਹਿਣ ਦਾ, ਕਰਨ ਦਾ। ਗਿਆਰਾਂ ਤੇ ਬਾਰਾਂ ਫਰਵਰੀ ਨੂੰ ਇਹ ਕੈਂਪ ਲੱਗੇਗਾ, ਐਤਵਾਰ ਤੇ ਸੋਮਵਾਰ ਦੋ ਹਜ਼ਾਰ ਚੌਵੀ। ਵੱਧ ਤੋਂ ਵੱਧ ਫਾਇਦਾ ਉਠਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।